ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। +2 ਦਾ Syllabus ਕਰਨਾ ਜੀ ਅੱਜ ਆਪਾਂ ਸ਼ੁਰੂ ਕੀਤਾ ਹੈ। ਡਾਕਟਰ ਬਰਿੰਦਰ ਕੌਰ ਦਾ ਲਿਖਿਆ ਹੋਇਆ ਲੇਖ ਹੈ। +2 ਦੇ ਵਿੱਚ ਲੇਖ ਨੇ ਤੇ ਉਹਨਾਂ ਦੇ ਪ੍ਰਸ਼ਨ ਉੱਤਰ ਦੇਣੇ ਹੁੰਦੇ ਨੇ। ਪਹਿਲਾਂ ਲੇਖ ਪੜਾਂਗੇ, ਫਿਰ ਪ੍ਰਸ਼ਨਾਂ ਦੇ ਉੱਤਰ ਨੇ ਜਿਹੜੇ ਉਹ ਲਿਖਣੇ ਸੌਖੇ ਹੋ ਜਾਂਦੇ ਨੇ। ਠੀਕ ਹੈ ਜੀ। ਡਾਕਟਰ ਬਰਿੰਦਰ ਕੌਰ ਦਾ ਲਿਖਿਆ ਹੋਇਆ ਲੇਖ ਹੈ ਇਹ। ਪਹਿਲਾਂ ਉਹਨਾਂ ਬਾਰੇ ਜਾਣਾਂਗੇ। ਜਿਹੜੇ ਵੀ ਨਾਲ ਜੁੜੇ ਹੋ ਜੀ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ ਜੀ, ਤੇ ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ ਜੀ ਤੇ ਸ਼ੇਅਰ ਵੀ ਕਰ ਦਿਓ। ਹਾਂਜੀ, ਡਾਕਟਰ ਬਰਿੰਦਰ ਕੌਰ ਦੇ ਪਿਤਾ ਦਾ ਨਾਮ ਹੈਗਾ ਸਰਦਾਰ ਗੁਰਦਿਆਲ ਸਿੰਘ, ਮਾਤਾ ਸਰਦਾਰਨੀ ਸੁਰਜੀਤ ਕੌਰ। ਜਨਮ ਮਿਤੀ 12 ਅਪ੍ਰੈਲ 1966, ਜਨਮ ਸਥਾਨ ਅੰਮ੍ਰਿਤਸਰ, ਪੰਜਾਬ ਦਾ। ਵਿੱਦਿਆ ਪ੍ਰਾਪਤੀ MA Punjabi, MPhil, PhD, post doctorate research UGC ਨਵੀਂ ਦਿੱਲੀ ਤੋਂ। ਕਿੱਤਾ ਸੀ ਉਹਨਾਂ ਦਾ ਕੰਮ ਅਧਿਐਨ, ਅਧਿਆਪਨ ਤੇ ਐਡਮਿਨਿਸਟ੍ਰੇਸ਼ਨ। ਡਾਕਟਰ ਬਰਿੰਦਰ ਕੌਰ 1990 ਤੋਂ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦੇ ਕਾਰਜ ਵਿੱਚ ਜੁੜੇ ਹੋਏ ਹਨ। ਸੰਨ 2003 ਤੋਂ ਪੰਜਾਬ ਦੇ ਵੱਖ-ਵੱਖ ਕਾਲਜਾਂ ਵਿੱਚ ਬਤੌਰ ਪ੍ਰਿੰਸੀਪਲ ਸੇਵਾ ਨਿਭਾ ਰਹੇ ਹਨ। ਵਿਸ਼ੇਸ਼ ਉਪਰਾਲਾ ਪੰਜਾਬ ਦੇ ਸਰਹੱਦੀ ਪਿੰਡ ਨਰੋਟ ਜੈਮਲ ਸਿੰਘ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕਾਂਸਟੀਚੁਐਂਟ ਕਾਲਜ ਨੂੰ ਸਫਲਤਾਪੂਰਵਕ ਬਤੌਰ ਫਾਊਂਡਰ ਪ੍ਰਿੰਸੀਪਲ ਚਲਾਉਂਦਾ ਰਿਹਾ। ਆਪ ਪੰਜਾਬੀ ਸਾਹਿਤ, ਭਾਸ਼ਾ ਅਤੇ ਲੋਕਧਾਰਾ ਨਾਲ ਜੁੜੇ ਵਿਸ਼ਿਆਂ ਸੰਬੰਧੀ ਪੁਸਤਕਾਂ ਵੀ ਪ੍ਰਕਾਸ਼ਨਾ ਕਰਵਾ ਚੁੱਕੇ ਹਨ। ਇਸ ਤੋਂ ਇਲਾਵਾ ਰੰਗਮੰਚ, ਬਿਜਲਈ ਮੀਡੀਆ, ਟੀਵੀ ਅਤੇ ਪੰਜਾਬੀ ਪੱਤਰਕਾਰਿਤਾ ਵਿੱਚ ਸ਼ੌਂਕ ਰੱਖਦੇ ਹਨ। ਇਸ ਪੁਸਤਕ ਦੇ ਵਿੱਚ ਸ਼ਾਮਲ ਕੀਤਾ ਗਿਆ ਇਹਨਾਂ ਦਾ ਲੇਖ ਪੰਜਾਬੀ ਸੱਭਿਆਚਾਰ ਹੈ ਤੇ ਹੁਣੇ ਜਿਹੇ ਸੰਪੰਨ ਹੋਏ ਪੋਸਟ ਡਾਕਟਰਲ ਰਿਸਰਚ ਪ੍ਰੋਜੈਕਟ ਕੀਤੇ ਖੋਜ ਕਾਰਜਾਂ ਦਾ ਹਿੱਸਾ, ਜੋ ਕਿ 12ਵੀਂ ਦੇ ਵਿਦਿਆਰਥੀਆਂ ਨੂੰ ਆਪਣੇ ਸੂਬੇ, ਇੱਥੋਂ ਦੇ ਇਤਿਹਾਸ, ਰਾਜਨੀਤੀ, ਲੋਕਧਾਰਾ ਅਤੇ ਖਾਸ ਕਰਕੇ ਪੰਜਾਬੀ ਸੱਭਿਆਚਾਰ ਅਤੇ ਉਪ ਸੱਭਿਆਚਾਰਾਂ ਬਾਰੇ ਜਾਣਕਾਰੀ ਦੇਣ ਦੇ ਨਾਲ ਨਾਲ ਪੰਜਾਬੀਅਤ ਦੇ ਵਿਲੱਖਣ ਪਛਾਣ ਚਿੰਨ੍ਹਾਂ ਤੋਂ ਜਾਣੂ ਕਰਵਾਉਣ ਦਾ ਉਪਰਾਲਾ ਹੈ। ਪੰਜਾਬੀ ਸੱਭਿਆਚਾਰ ਦੇ ਲੱਛਣਾਂ ਨੂੰ ਉਲੀਕਣ ਦੇ ਨਾਲ ਨਾਲ ਗੁਆਚ ਰਹੀਆਂ ਕਦਰਾਂ ਕੀਮਤਾਂ ਬਾਰੇ ਵੀ ਚਿੰਤਾ ਪ੍ਰਗਟਾਈ ਗਈ ਹੈ। ਠੀਕ ਹੈ ਜੀ। ਇਹਨਾਂ ਤੋਂ ਹੀ ਆਪਾਂ ਨੂੰ ਇਤਿਹਾਸ ਦਾ ਪਤਾ ਲੱਗਦਾ ਕਿ ਪਹਿਲਾਂ ਲੋਕਾਂ ਦਾ ਰਹਿਣ ਸਹਿਣ ਜੋ ਵੀ ਹੈ ਉਹ ਕੀ ਸੀਗਾ ਤੇ ਹੁਣ ਕੀ ਫਰਕ ਆ ਰਹੇ ਨੇ। ਠੀਕ ਹੈ, ਕਿਉਂਕਿ ਹਰ ਚੀਜ਼ ਹੈ ਜਿਹੜੀ ਉਹ ਚੱਲਦੀ ਹੈ। ਤੇ ਇਸੇ ਤਰ੍ਹਾਂ ਜਿਹੜਾ ਪੰਜਾਬੀ ਸੱਭਿਆਚਾਰ ਹੈ, ਇਹ ਵੀ ਰੋਜ਼ ਨਿੱਤ ਨਵਾਂ ਮਤਲਬ ਬਦਲਾਅ ਆਉਂਦਾ। ਠੀਕ ਹੈ, ਉਹਦੇ ਤੇ ਫਿਰ ਉਹਨਾਂ ਤੇ ਕਿਤਾਬਾਂ ਵੀ ਲਿਖੀਆਂ ਜਾਂਦੀਆਂ ਨੇ, ਸਾਰੇ ਕਾਰਜ ਹੁੰਦੇ ਨੇ। ਤੇ ਸ਼ੁਰੂ ਕਰਦੇ ਹਾਂ ਆਪਾਂ। ਲੇਖ ਹੈ ਪੰਜਾਬੀ ਸੱਭਿਆਚਾਰ। ਸੱਭਿਆਚਾਰ ਕਿਸੇ ਖਾਸ ਖਿੱਤੇ ਜਾਂ ਕੌਮ ਦੀ ਸਮੁੱਚੀ ਜੀਵਨ ਜਾਚ ਹੁੰਦੀ ਹੈ। ਸੱਭਿਆਚਾਰ ਨਿਸ਼ਚੇ ਹੀ ਉਸ ਕੌਮ ਦੇ ਜੀਵਨ ਨਾਲ ਜੁੜੇ ਵੱਖ-ਵੱਖ ਵਿਚਾਰਾਂ, ਮਨੌਤਾਂ, ਰਹਿਣ ਸਹਿਣ, ਕਦਰਾਂ ਕੀਮਤਾਂ, ਖਾਣ ਪੀਣ, ਰੀਤੀ ਰਿਵਾਜ, ਪਹਿਰਾਵੇ, ਬੋਲੀ ਅਤੇ ਤਿੱਥ ਤਿਉਹਾਰ ਦਾ ਸੁਮੇਲ ਹੈ। ਓਪਰੀ ਨਜ਼ਰੇ ਵੇਖਿਆਂ ਜਿੱਥੇ ਸੱਭਿਆਚਾਰ ਦੀ ਪ੍ਰਕਿਰਤੀ ਸਧਾਰਨ ਜਾਪਦੀ ਹੈ, ਉੱਥੇ ਇਸ ਦਾ ਅਧਿਐਨ ਕਰਦੇ ਹੋਏ ਅਸੀਂ ਮਹਿਸੂਸ ਕਰ ਸਕਦੇ ਹਾਂ ਕਿ ਇਹ ਆਪਣੇ ਆਪ ਵਿੱਚ ਇੱਕ ਜਟਿਲ ਵਰਤਾਰਾ ਹੈ। ਜਟਿਲ ਮਤਲਬ ਕਿ ਗੁੰਝਲਦਾਰ। ਠੀਕ ਹੈ ਜੀ।
ਕੀ ਕੀ ਹੁੰਦਾ ਸੱਭਿਆਚਾਰ ਦੇ ਵਿੱਚ? ਵਿਚਾਰ ਹੁੰਦੇ ਨੇ ਲੋਕਾਂ ਦੇ ਕਿਹੋ ਜਿਹੇ ਨੇ, ਮਾਨਤਾ ਹੁੰਦੀਆਂ ਨੇ, ਕਿਹੜੀ ਚੀਜ਼ ਨੂੰ ਮੰਨਦੇ ਨੇ ਉਹ, ਰਹਿਣ ਸਹਿਣ ਉਹਨਾਂ ਦਾ ਕਿਵੇਂ ਦਾ, ਹਰ ਇੱਕ ਖਿੱਤੇ ਦੇ ਹਿਸਾਬ ਨਾਲ ਰਹਿਣ ਸਹਿਣ ਹੁੰਦਾ ਲੋਕਾਂ ਦਾ, ਉੱਥੇ ਦਾ ਖਾਣ ਪੀਣ ਸਾਰਾ ਕੁਛ ਉਹਨੂੰ ਪ੍ਰਭਾਵਿਤ ਕਰਦਾ। ਜਿਹੋ ਜਿਹਾ ਭੂਗੋਲਿਕ ਸਥਿਤੀਆਂ ਸੱਭਿਆਚਾਰ ਨੂੰ ਬਹੁਤ ਪ੍ਰਭਾਵਿਤ ਕਰਦੀਆਂ ਨੇ। ਤੇ ਇਸੇ ਤਰ੍ਹਾਂ ਹੁਣ ਹੈਗਾ ਸੱਭਿਆਚਾਰ ਪਰਿਭਾਸ਼ਾ ਅਤੇ ਸਰੂਪ। ਸੱਭਿਆਚਾਰ ਸ਼ਬਦ ਅਸਲ ਵਿੱਚ ਦੋ ਸ਼ਬਦਾਂ ਸੱਭਿਆ ਤੇ ਆਚਾਰ ਦਾ ਸੁਮੇਲ ਹੈ। ਸੱਭਿਆ ਦਾ ਸ਼ਾਬਦਿਕ ਅਰਥ ਹੁੰਦਾ ਨਿਯਮਬੱਧਤਾ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਨਿਯਮਬੱਧਤਾ ਹੋਣੀ ਜ਼ਰੂਰੀ ਹੁੰਦੀ ਹੈ। ਤੇ ਆਚਾਰ ਦਾ ਅਰਥ ਹੁੰਦਾ ਆਚਰਣ, ਭਾਵ ਉਹ ਚਰਿੱਤਰ ਜੋ ਜੀਵਨ ਵਿੱਚ ਕਿਸੇ ਨਿਯਮਬੱਧਤਾ ਦਾ ਧਾਰਨੀ ਹੈ ਨੂੰ ਸੱਭਿਆਚਾਰ ਕਿਹਾ ਜਾਂਦਾ ਹੈ। ਵੱਖ-ਵੱਖ ਭਾਸ਼ਾਵਾਂ ਵਿੱਚ ਸੱਭਿਆਚਾਰ ਦੇ ਭਾਵੇਂ ਵੱਖ-ਵੱਖ ਨਾਂ ਹਨ, ਪਰ ਇਹਨਾਂ ਦਾ ਸ਼ਾਬਦਿਕ ਅਰਥ ਹੈ ਭਾਵ ਇੱਕੋ ਹੀ ਹੈ। ਠੀਕ ਹੈ ਜੀ। ਸੱਭਿਆਚਾਰ ਦੇ ਵਿੱਚ ਕੀ ਹੈ ਕਿ ਲੋਕਾਂ ਦਾ ਜਿਹੜਾ ਰਹਿਣ ਸਹਿਣ ਦਾ ਉਹਦੇ ਵਿੱਚ ਆਚਾਰ, ਉਹਨਾਂ ਦਾ ਤਰੀਕਾ ਕੀ ਹੈ। ਨਿਯਮਬੱਧਤਾ ਵਿੱਚ ਵਿਅਕਤੀ ਵਿਸ਼ੇਸ਼ ਵੱਲੋਂ ਚੰਗੀ ਜੀਵਨ ਜਾਂਚ ਲਈ ਅਪਣਾਏ ਗਏ ਨਿਯਮਬੱਧ ਅਸੂਲ ਹੁੰਦੇ ਹਨ, ਜਿਨ੍ਹਾਂ ਨੂੰ ਸਾਰੇ ਲੋਕ, ਸਮੂਹ, ਗੁੱਟ, ਜੁੱਟ ਪ੍ਰਵਾਨ ਕਰਦੇ ਹਨ। ਕੋਈ ਵੀ ਕੁਰੀਤੀ ਜਾਂ ਬੇਨਿਯਮੀ ਕਿਸੇ ਸੱਭਿਆਚਾਰ ਦਾ ਅੰਗ ਨਹੀਂ ਬਣ ਸਕਦੀ ਜਾਂ ਸਰਬ ਪ੍ਰਵਾਨਿਤ ਨਹੀਂ ਹੋ ਸਕਦੀ। ਸਮਾਜ ਇਸ ਨੂੰ ਕੁਰੀਤੀ ਜਾਂ ਬੇਨਿਯਮੀ ਪ੍ਰਵਾਨ ਨਹੀਂ ਕਰਦਾ ਅਤੇ ਸੱਭਿਆਚਾਰ ਸਿਰਫ ਸਮਾਜ ਵਿੱਚ ਰਹਿੰਦਿਆਂ ਹੋਇਆਂ ਹੀ ਗ੍ਰਹਿਣ ਕੀਤਾ ਜਾ ਸਕਦਾ ਹੈ। ਇਸੇ ਹੀ ਆਧਾਰ ਤੇ ਮਨੁੱਖ ਨੂੰ ਸਮਾਜਿਕ ਪ੍ਰਾਣੀ ਪਰਿਭਾਸ਼ਿਤ ਕੀਤਾ ਜਾਂਦਾ ਹੈ। ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ ਕੀ ਕੀਤਾ ਜਾਂਦਾ, ਜੇ ਕੋਈ ਆਦਮੀ ਹੈ ਜਿਹੜਾ ਉਹ ਸਮਾਜਿਕ ਕੁਰੀਤੀਆਂ ਦੇ ਵਿੱਚ ਭਾਗ ਲੈਂਦਾ, ਮਤਲਬ ਕਿ ਕੁਛ ਗਲਤ ਕਰਦਾ ਸਮਾਜ ਦੇ ਵਿੱਚ ਰਹਿੰਦਾ ਹੋਇਆ, ਤਾਂ ਪਿੰਡਾਂ ਦੇ ਵਿੱਚ ਉਹਨੂੰ ਛੇਕ ਦਿੱਤਾ ਜਾਂਦਾ। ਮਤਲਬ ਸਾਰੇ ਜਾਣੇ ਉਹਦੇ ਨਾਲ ਸਾਂਝ ਬੰਦ ਕਰ ਦਿੰਦੇ ਨੇ, ਉਹਨੂੰ ਆਪਣੇ ਕਾਰਜਾਂ ਤੇ ਬੁਲਾਉਂਦੇ ਨਹੀਂ ਹੈਗੇ, ਕੰਮ ਕਾਰਾਂ ਤੇ, ਠੀਕ ਹੈ, ਤੇ ਵੈਸੇ ਵੀ ਨਾ ਉਹਦੇ ਨਾਲ ਕੋਈ ਵਰਤਵਾਰਾ ਰੱਖਦੇ ਨੇ। ਸੱਭਿਆਚਾਰ ਸ਼ਬਦ ਲਈ ਹਿੰਦੀ ਭਾਸ਼ਾ ਵਿੱਚ ਸੰਸਕ੍ਰਿਤੀ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਸ਼ਬਦ ਸੰਸਕ੍ਰਿਤੀ ਦੀ ਨਿਰੁਕਤੀ ਹੈ ਸਮ ਪਲੱਸ ਸ ਪਲੱਸ ਕ੍ਰਿਤੀ ਪਲੱਸ ਬਣ ਗਿਆ ਸੰਸਕ੍ਰਿਤੀ। ਇਹ ਸ਼ਬਦ ਹਿੰਦੀ ਭਾਸ਼ਾ ਦੇ ਪੁਰਾਣੇ ਰੂਪ ਸੰਸਕ੍ਰਿਤ ਭਾਵ ਸਵਾਰੀ ਹੋਈ ਭਾਸ਼ਾ ਤੋਂ ਲਿਆ ਗਿਆ ਹੈ। ਅੰਗਰੇਜ਼ੀ ਵਿੱਚ ਸੱਭਿਆਚਾਰ ਲਈ ਵਰਤਿਆ ਜਾਣ ਵਾਲਾ ਸ਼ਬਦ ਕਲਚਰ ਹੈ। ਕਲਚਰ ਸ਼ਬਦ ਲੈਟਿਨ ਭਾਸ਼ਾ ਤੋਂ ਆਇਆ ਹੈ। ਇਸ ਦੇ ਸ਼ਾਬਦਿਕ ਅਰਥ ਹਨ ਟੂ ਕਲਟੀਵੇਟ ਲੈਂਡ, ਭਾਵ ਭੂਮੀ ਦੀ ਬਿਜਾਈ, ਅਰਥਾਤ ਉਹ ਪ੍ਰਕਿਰਿਆ ਜਿਸ ਰਾਹੀਂ ਮਨੁੱਖ ਆਪਣੇ ਆਪ ਨੂੰ ਵਾਤਾਵਰਣ ਅਨੁਸਾਰ ਢਾਲਦਾ ਹੈ। ਹਰੇਕ ਭਾਸ਼ਾ ਵਿੱਚ ਸੱਭਿਆਚਾਰ ਲਈ ਵੱਖ-ਵੱਖ ਸ਼ਬਦ ਵਰਤੇ ਜਾਂਦੇ ਹਨ, ਪਰ ਇਹਨਾਂ ਦਾ ਭਾਵ ਇੱਕੋ ਹੀ ਹੈ ਕਿ ਮਨੁੱਖ ਸਮਾਜ ਵਿੱਚ ਰਹਿੰਦਿਆਂ ਹੋਇਆਂ ਜਿਨ੍ਹਾਂ ਸਮਾਜਿਕ ਲੋੜਾਂ ਅਨੁਸਾਰ ਰੀਤੀ ਰਿਵਾਜਾਂ ਨੂੰ ਕਿਸੇ ਨਿਯਮ ਅਧੀਨ ਗ੍ਰਹਿਣ ਕਰਦਾ ਹੈ, ਉਸ ਨੂੰ ਸੱਭਿਆਚਾਰ ਕਿਹਾ ਜਾਂਦਾ ਹੈ। ਪੰਜਾਬੀ ਸੱਭਿਆਚਾਰ ਦਾ ਇਤਿਹਾਸਿਕ ਪਿਛੋਕੜ ਤੇ ਵਰਗ ਵੰਡ ਕਰਨੀ ਹੈ ਹੁਣ ਆਪਾਂ। ਭਾਰਤ ਅਨੇਕਤਾ ਵਿੱਚ ਏਕਤਾ ਵਾਲਾ ਮੁਲਕ ਹੈ। ਅਨੇਕਤਾ ਮਤਲਬ ਕਿ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ ਇੱਥੇ, ਪਰ ਫੇਰ ਵੀ ਇੱਕੋ ਹੀ ਖਿੱਤੇ ਦੇ ਵਿੱਚ ਰਹਿੰਦੇ ਨੇ, ਉਹਨਾਂ 'ਚ ਕੋਈ ਭੇਦਭਾਵ ਨਹੀਂ ਹੈਗੇ। ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਵਿਭਿੰਨ ਸੱਭਿਆਚਾਰ ਪ੍ਰਾਪਤ ਹੁੰਦੇ ਹਨ। ਸਭ ਦੇ ਆਪੋ ਆਪਣੇ ਸੱਭਿਆਚਾਰ ਨੇ। ਇੱਥੇ ਵੱਖ-ਵੱਖ ਰਾਜਾਂ ਦੀਆਂ ਆਪੋ ਆਪਣੀਆਂ ਭਾਸ਼ਾਵਾਂ, ਬੋਲੀਆਂ, ਰਹਿਣ ਸਹਿਣ, ਖਾਣ ਪੀਣ, ਪਹਿਰਾਵਾ ਇੱਕ ਦੂਸਰੇ ਨਾਲੋਂ ਵੱਖਰਾ ਮਿਲੇਗਾ। ਸਾਰੀਆਂ ਚੀਜ਼ਾਂ ਵੱਖਰੀਆਂ ਨੇ, ਪਰ ਫੇਰ ਵੀ ਇੱਕ ਨੇ। ਇਸ ਅਨੇਕਤਾ ਵਿੱਚ ਉਪ ਸੱਭਿਆਚਾਰਕ ਵਿਲੱਖਣਤਾਵਾਂ ਦੇ ਬਾਵਜੂਦ ਭਾਰਤੀ ਸੱਭਿਆਚਾਰ ਦੀ ਏਕਤਾ ਕਾਇਮ ਹੈ। ਉਪ ਸੱਭਿਆਚਾਰ ਦਰਅਸਲ ਸੱਭਿਆਚਾਰ ਦਾ ਹੀ ਹਿੱਸਾ ਹੁੰਦਾ ਹੈ। ਫਰਕ ਕੇਵਲ ਇੰਨਾ ਹੀ ਹੈ ਕਿ ਜਿੱਥੇ ਸੱਭਿਆਚਾਰ ਦਾ ਸੰਬੰਧ ਕਿਸੇ ਜਨ ਸਮੂਹ ਜਾਂ ਸਮਾਜ ਨਾਲ ਹੁੰਦਾ ਹੈ, ਉੱਥੇ ਉਪ ਸੱਭਿਆਚਾਰ ਉਪ ਸਮੂਹਾਂ ਜਾਂ ਸਥਾਨਿਕ ਖਿੱਤਿਆਂ ਨਾਲ ਸੰਬੰਧਿਤ ਹੁੰਦਾ ਹੈ। ਉਦਾਹਰਨ ਦੇ ਤੌਰ ਤੇ ਜੇ ਭਾਰਤੀ ਸੱਭਿਆਚਾਰ ਦੇ ਸੰਦਰਭ ਵਿੱਚ ਵੇਖਿਆ ਜਾਵੇ ਤਾਂ ਪੰਜਾਬੀ, ਬੰਗਾਲੀ, ਗੁਜਰਾਤੀ ਜਾਂ ਮਰਾਠੀ ਜੇਕਰ ਇੱਥੋਂ ਦੇ ਉਪ ਸੱਭਿਆਚਾਰ ਹਨ, ਉੱਥੇ ਉਹੀ ਉਪ ਸੱਭਿਆਚਾਰ ਆਪੋ ਆਪਣੇ ਖਿੱਤਿਆਂ ਵਿਚਲੇ ਜਨ ਸਮੂਹਾਂ ਦੇ ਮੂਲ ਸੱਭਿਆਚਾਰ ਵੀ ਹਨ। ਹੋਰ ਸੌਖੀ ਤਰ੍ਹਾਂ ਸਮਝਣ ਲਈ, ਜਿੱਥੇ ਪੰਜਾਬ ਰਾਜ ਦਾ ਆਪਣਾ ਪੰਜਾਬੀ ਸੱਭਿਆਚਾਰ ਹੈ, ਉੱਥੇ ਇਸ ਦੇ ਵੱਖ-ਵੱਖ ਭੂਗੋਲਿਕ ਖਿੱਤਿਆਂ ਮਾਝਾ, ਮਾਲਵਾ, ਦੁਆਬਾ ਅਤੇ ਪੁਆਧ ਵਿੱਚ ਇਲਾਕਾਈ ਵਿਸ਼ੇਸ਼ਤਾਵਾਂ ਅਤੇ ਵੱਖਰਤਾਵਾਂ ਕਾਰਨ ਇਹੀ ਪੰਜਾਬੀ ਸੱਭਿਆਚਾਰ ਵਿੱਚ ਕ੍ਰਮਵਾਰ ਮਾਝੀ, ਮਲਵਈ, ਦੁਆਬੀ ਅਤੇ ਪੁਆਧੀ ਉਪ ਸੱਭਿਆਚਾਰ ਵਜੋਂ ਜਾਣੇ ਜਾਂਦੇ ਹਨ। ਠੀਕ ਹੈ ਜੀ। ਹੁਣ ਇਹ ਅਲੱਗ-ਅਲੱਗ ਖਿੱਤੇ ਦੇ ਹਿਸਾਬ ਨਾਲ ਦੇਖੀਏ ਆਪਾਂ, ਰੀਤੀ ਰਿਵਾਜਾਂ ਦੇ ਵਿੱਚ ਵੀ ਫਰਕ ਹੁੰਦਾ ਤੇ ਫਿਰ ਉਹਨੂੰ ਆਪਾਂ ਕਹਿ ਦਿੰਦੇ ਹਾਂ ਉਪ ਸੱਭਿਆਚਾਰ। ਸਾਰੇ ਪੰਜਾਬ ਦੇ ਰੀਤੀ ਰਿਵਾਜ ਵੀ ਬਦਲਦੇ ਨੇ। ਜੇ ਆਪਾਂ ਕਹੀਏ ਪੂਰੇ ਪੰਜਾਬ ਦੇ ਵਿੱਚ ਸਾਰਾ ਇੱਕੋ ਹੀ ਆ, ਉਹ ਇੱਕ ਨਹੀਂ ਹੈਗਾ। ਠੀਕ ਹੈ ਜੀ। ਕਿਹਾ ਜਾ ਸਕਦਾ ਹੈ ਕਿ ਸਮਾਜ ਵਿੱਚ ਵਿਚਰਦਿਆਂ ਵੱਖ-ਵੱਖ ਜਾਤਾਂ, ਕਿੱਤਿਆਂ, ਜ਼ੁਬਾਨਾਂ, ਧਰਮਾਂ ਆਦਿ ਨਾਲ ਸੰਬੰਧ ਰੱਖਣ ਵਾਲੇ ਸਮੂਹਾਂ, ਵਰਗਾਂ ਦੇ ਆਧਾਰ ਤੇ ਅਪਣਾਏ ਜੀਵਨ ਢੰਗ ਉਪ ਸੱਭਿਆਚਾਰ ਅਖਵਾਉਂਦੇ ਹਨ। ਠੀਕ ਹੈ ਜੀ। ਥੋੜਾ ਜਿਹਾ ਢੰਗ ਬਦਲ ਗਿਆ, ਬੋਲੀ ਵੀ ਮਾਝੇ ਵਾਲਿਆਂ ਦੀ ਬੋਲੀ 'ਚ ਫਰਕ ਹੈ, ਦੁਆਬੀ ਅਲੱਗ ਹੈ, ਮਲਵਈ ਅਲੱਗ ਹੈ, ਤਾਂ ਇਹ ਕੀ ਹੈ ਫਿਰ? ਸਾਰਾ ਉਪ ਸੱਭਿਆਚਾਰ ਹੈ। ਉਵੇਂ ਉਪ ਬੋਲੀ ਕਹਿੰਦੇ ਆ ਜਿਵੇਂ ਆਪਾਂ ਵੈਸੇ ਪੰਜਾਬੀ ਹੈ ਸਾਰੀ ਤੇ ਮਾਝੀ, ਦੁਆਬੀ, ਮਲਵਈ ਦੇਖੀਏ, ਅੱਡ ਅੱਡ ਦੇਖੀਏ, ਤਾਂ ਫਿਰ ਉਹ ਉਪ ਹੈ। ਠੀਕ ਹੈ ਜੀ। ਜੇਕਰ ਪੰਜਾਬੀ ਸੱਭਿਆਚਾਰ ਦੀ ਗੱਲ ਕਰੀਏ ਤਾਂ ਇੰਨੇ ਛੋਟੇ ਜਿਹੇ ਖੇਤਰਫਲ ਵਿੱਚ ਪਸਰੇ ਇਸ ਇਲਾਕੇ ਖਿੱਤੇ ਦੇ ਵਾਸੀਆਂ ਨੇ ਭਾਰਤ ਹੀ ਨਹੀਂ ਸਗੋਂ ਪੂਰੇ ਵਿਸ਼ਵ ਵਿੱਚ ਵਿਲੱਖਣ ਪਛਾਣ ਕਾਇਮ ਰੱਖੀ ਹੋਈ ਹੈ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਆਲੂ ਅਤੇ ਪੰਜਾਬੀ ਦੁਨੀਆ ਦੇ ਹਰ ਕੋਨੇ ਵਿੱਚ ਮਿਲ ਜਾਂਦੇ ਹਨ। ਇਹ ਛੋਟੇ ਪ੍ਰਸ਼ਨਾਂ ਦੇ ਵਿੱਚ ਆ ਜਾਂਦੇ ਨੇ, ਕਿਹੜੀਆਂ ਦੋ ਚੀਜ਼ਾਂ ਦੁਨੀਆ ਦੇ ਹਰ ਕੋਨੇ 'ਚ ਮਿਲਦੀਆਂ ਨੇ, ਤਾਂ ਉੱਤਰ ਆਪਾਂ ਕੀ ਦੇਣਾ? ਆਲੂ ਅਤੇ ਪੰਜਾਬੀ। ਪੰਜਾਬੀਆਂ ਦੀ ਇਸ ਵੱਖਰੀ ਪਛਾਣ ਦਾ ਕਾਰਨ ਨਿਸ਼ਚੈ ਹੀ ਇਸ ਦੇ ਵਿਲੱਖਣ ਪਛਾਣ ਚਿੰਨ੍ਹ ਹਨ। ਵਿਲੱਖਣ ਮਤਲਬ ਅਲੱਗ। ਸਰਬ ਪ੍ਰਵਾਨਿਤ ਮਤ ਹੈ ਕਿ ਭਾਰਤੀ ਸੱਭਿਆਚਾਰ ਅਸਲ ਵਿੱਚ ਪੰਜਾਬੀ ਸੱਭਿਆਚਾਰ ਦੀ ਧਾਰਾ ਆਰੀਆ ਜਾਤੀ ਦੇ ਇਤਿਹਾਸ ਨਾਲ ਪ੍ਰਮੁੱਖ ਰੂਪ ਦੇ ਵਿੱਚ ਜੁੜੀ ਹੋਈ ਹੈ। ਸਭ ਤੋਂ ਪਹਿਲਾਂ ਇੱਥੇ ਕੌਣ ਆਏ ਸੀ? ਆਰੀਅਨ। ਵੈਦਿਕ ਸੱਭਿਆਚਾਰ ਦੇ ਮਹਾਨ ਗ੍ਰੰਥ ਅਤੇ ਭਾਰਤੀ ਸੱਭਿਆਚਾਰ ਦਾ ਮਹਾਨ ਸਰੋਤ ਰਿਗਵੇਦ ਪੰਜਾਬ ਦੇ ਦਰਿਆਵਾਂ ਦੇ ਕੰਢਿਆਂ ਉੱਤੇ ਹੀ ਰਚਿਆ ਗਿਆ ਸੀ। ਪ੍ਰਸ਼ਨ ਪੁੱਛਿਆ ਜਾਂਦਾ ਹੁੰਦਾ ਕਿ ਰਿਗਵੇਦ ਦੀ ਰਚਨਾ ਕਿੱਥੇ ਹੋਈ ਸੀ? ਪੰਜਾਬ ਦੇ ਦਰਿਆਵਾਂ ਦੇ ਕੰਢਿਆਂ ਤੇ। ਠੀਕ ਹੈ ਜੀ। ਪੰਜਾਬੀ ਸੱਭਿਆਚਾਰ ਕਿਉਂ ਜੋ ਭਾਰਤੀ ਸੱਭਿਆਚਾਰ ਦਾ ਪਹਿਲਾ ਪੜਾਅ ਮੰਨਿਆ ਜਾਂਦਾ ਹੈ, ਇਸ ਲਈ ਇੱਥੋਂ ਦਾ ਭੂਗੋਲ, ਇਤਿਹਾਸ, ਰਾਜਨੀਤੀ ਅਤੇ ਆਰਥਿਕਤਾ ਵਿਸ਼ੇਸ਼ ਧਿਆਨ ਦੀ ਮੰਗ ਕਰਦੇ ਹਨ।
ਤੇ ਹੋਰ ਕੀ ਆ ਇਹ? ਸੱਭਿਆਚਾਰ ਦਾ, ਭਾਰਤੀ ਸੱਭਿਆਚਾਰ ਦਾ ਪਹਿਲਾ ਪੜਾਅ ਹੈ ਪੰਜਾਬੀ ਸੱਭਿਆਚਾਰ। ਪੰਜਾਬ ਨਾ ਸਿਰਫ ਹਿੰਦੁਸਤਾਨ ਦਾ ਪ੍ਰਵੇਸ਼ ਦੁਆਰ ਰਿਹਾ ਹੈ, ਸਗੋਂ ਹਿੰਦੁਸਤਾਨ ਦੇ ਨਾਮਕਰਨ ਵਿੱਚ ਵੀ ਇਸ ਖਿੱਤੇ ਦੀ ਭੂਮਿਕਾ ਵਰਣਨਯੋਗ ਹੈ। ਪ੍ਰਵੇਸ਼ ਦੁਆਰ ਮਤਲਬ ਕਿ ਜਿਹੜਾ ਵੀ ਕੋਈ ਪੰਜਾਬ ਦੇ, ਭਾਰਤ ਦੇ ਵਿੱਚ ਐਂਟਰ ਕਰਦਾ ਸੀ ਕੋਈ ਹਮਲਾਵਰ ਜਾਂ ਕੋਈ ਵੀ, ਤਾਂ ਉਹ ਸਭ ਤੋਂ ਪਹਿਲਾਂ ਪੰਜਾਬ ਲੰਘਣਾ ਪੈਂਦਾ ਸੀ ਉਹਨੂੰ, ਠੀਕ ਹੈ ਜੀ। ਰਿਗਵੈਦਿਕ ਕਾਲ ਵਿੱਚ ਪੰਜਾਬ ਸੱਤਾਂ ਦਰਿਆਵਾਂ ਦੀ ਧਰਤੀ ਹੋਣ ਕਾਰਨ ਸਪਤ ਸਿੰਧੂ ਦੇ ਨਾਂ ਨਾਲ ਜਾਣਿਆ ਜਾਂਦਾ ਰਿਹਾ ਹੈ। ਕਿਹੜੇ ਕਾਲ ਦੇ ਵਿੱਚ ਸੱਤਾਂ ਦਰਿਆਵਾਂ ਦੀ ਧਰਤੀ ਹੋਣ ਕਾਰਨ ਸਪਤ ਸਿੰਧੂ ਦੇ ਨਾਂ ਨਾਲ ਜਾਣਿਆ ਜਾਂਦਾ ਰਿਹਾ? ਤਾਂ ਉੱਤਰ ਹੋਏਗਾ ਰਿਗਵੈਦਿਕ ਕਾਲ ਦੇ ਵਿੱਚ, ਠੀਕ ਹੈ ਜੀ। ਜਾਂ ਰਿਗਵੈਦਿਕ ਕਾਲ ਦੇ ਵਿੱਚ ਪੰਜਾਬ ਨੂੰ ਕਿੰਨੇ ਦਰਿਆਵਾਂ ਦੀ ਧਰਤੀ ਹੋਣ ਦਾ ਮਾਣ ਮਹਿਸੂਸ ਹੈ? ਤਾਂ ਸੱਤਾਂ ਦਰਿਆਵਾਂ ਦੀ, ਸਪਤ ਸਿੰਧੂ ਦੇ ਨਾਂ ਇਸੇ ਕਰਕੇ ਪਿਆ ਸੀ। ਸਮੇਂ ਦੇ ਨਾਲ ਮਹਾਭਾਰਤ ਦੇ ਯੁੱਗ ਵਿੱਚ ਪੰਜਾਬ ਨੂੰ ਪੰਚਨਦ ਭਾਵ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਣ ਲੱਗਾ। ਤੇ ਪ੍ਰਸ਼ਨ ਪੁੱਛਿਆ ਜਾਂਦਾ ਕਿ ਮਹਾਭਾਰਤ ਦੇ ਯੁੱਗ ਵਿੱਚ ਪੰਜਾਬ ਨੂੰ ਕਿੰਨੇ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ? ਪੰਜ ਦਰਿਆਵਾਂ ਦੀ, ਪੰਚਨਦ, ਤਾਂ ਨਾਮ ਪੈ ਗਿਆ ਪੰਚਨਦ, ਜੋ ਕਿ ਮੁਸਲਮਾਨਾਂ ਦੇ ਆਉਣ ਨਾਲ ਫਾਰਸੀ ਭਾਸ਼ਾ ਦੇ ਅਨੁਵਾਦ ਅਨੁਸਾਰ ਪੰਜਾਬ, ਪੰਜਾਬ ਮਤਲਬ ਪੰਜਾਬ, ਪੰਜ ਦਰਿਆਵਾਂ ਭਾਵ ਪੰਜ ਪਾਣੀਆਂ ਦੀ ਧਰਤੀ ਵਜੋਂ ਜਾਣਿਆ ਜਾਣ ਲੱਗਾ। ਇੱਥੇ ਇਹ ਦੱਸਣਾ ਵੀ ਵਾਜਬ ਹੈ ਕਿ ਭਾਰਤੀ ਸੱਭਿਆਚਾਰ ਦੀਆਂ ਪ੍ਰਮੁੱਖ ਘਟਨਾਵਾਂ ਵੀ ਪੰਜਾਬ ਵਿੱਚ ਹੀ ਵਾਪਰੀਆਂ ਹਨ। ਭਾਰਤੀ ਸੱਭਿਆਚਾਰ ਦੇ ਵਿੱਚ ਜੋ ਵੀ ਜ਼ਿਆਦਾਤਰ ਤਬਦੀਲੀਆਂ, ਘਟਨਾਵਾਂ ਵਾਪਰੀਆਂ ਨੇ, ਉਹ ਪੰਜਾਬ ਦੇ ਵਿੱਚ ਹੀ ਵਾਪਰੀਆਂ ਨੇ, ਠੀਕ ਹੈ ਜੀ। ਰਿਗਵੇਦ ਦੇ ਨਾਲ ਨਾਲ ਪਾਣਿਨੀ ਦਾ ਨਿਯਮਬੱਧ ਵਿਆਕਰਨ ਗ੍ਰੰਥ ਵੀ ਇਸੇ ਹੀ ਧਰਤੀ ਦੀ ਰਚਨਾ ਹੈ। ਹਾਂਜੀ, ਪ੍ਰਸ਼ਨ ਪੁੱਛਿਆ ਜਾਂਦਾ ਹੁੰਦਾ ਕਿ ਪਾਣਿਨੀ ਦਾ ਨਿਯਮਬੱਧ ਵਿਆਕਰਨ ਗ੍ਰੰਥ ਕਿੱਥੇ ਰਚਿਆ ਗਿਆ? ਤਾਂ ਪੰਜਾਬ ਦੇ ਵਿੱਚ। ਜਾਂ ਰਿਗਵੇਦ ਦੇ ਨਾਲ ਪੰਜਾਬ ਦੇ ਵਿੱਚ ਹੋਰ ਕਿਹੜਾ ਗ੍ਰੰਥ ਰਚਿਆ ਗਿਆ? ਪਾਣਿਨੀ ਦਾ ਵਿਆਕਰਨ, ਠੀਕ ਹੈ ਜੀ। ਤਕਸ਼ਿਲਾ ਮਹਾਨ ਵਿਸ਼ਵ ਵਿਦਿਆਲੇ ਦੀ ਸਥਾਪਨਾ ਵੀ ਪੰਜਾਬ ਦੇ ਵਿੱਚ ਹੋਈ। ਤੇ ਪ੍ਰਸ਼ਨ ਪੁੱਛਿਆ ਜਾਂਦਾ ਹੁੰਦਾ, ਮਹਾਵਿਸ਼ਵ ਵਿਦਿਆਲੇ, ਕਿਹੜੇ ਮਹਾਵਿਸ਼ਵ ਵਿਦਿਆਲੇ ਦੀ ਸਥਾਪਨਾ ਪੰਜਾਬ 'ਚ ਹੋਈ? ਤਕਸ਼ਿਲਾ ਦੀ। ਰਮਾਇਣ, ਭਗਵਤ ਗੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਆਦਿ ਮਹਾਨ ਗ੍ਰੰਥਾਂ ਦੀ ਰਚਨਾ ਵੀ ਇਸੇ ਧਰਤੀ ਤੇ ਹੋਈ ਹੈ। ਹਾਂਜੀ, ਪ੍ਰਸ਼ਨ ਆਉਂਦਾ ਹੁੰਦਾ ਕਿ ਹੋਰ ਕਿਹੜੇ-ਕਿਹੜੇ ਗ੍ਰੰਥਾਂ ਦੀ ਰਚਨਾ ਪੰਜਾਬ ਦੀ ਧਰਤੀ ਤੇ ਹੋਈ ਹੈ? ਠੀਕ ਹੈ ਜੀ। ਹੁਣ ਇਹ ਸਾਰੇ ਉੱਤਰ ਨੇ ਜਿਹੜੇ ਆਪਾਂ ਨੂੰ ਇਹਦੇ ਵਿੱਚੋਂ ਹੀ ਮਿਲਣੇ ਨੇ, ਤੇ ਇਹਨੂੰ ਆਪਾਂ ਇਸੇ ਕਰਕੇ ਧਿਆਨ ਨਾਲ ਪੜ੍ਹਨਾ। ਇਹ ਵੀ ਵਰਣਨਯੋਗ ਹੈ ਕਿ ਇਹ ਸਭ ਆਧੁਨਿਕ ਪੰਜਾਬ ਵਿੱਚ ਨਹੀਂ ਰਚੇ ਗਏ, ਬਲਕਿ ਇਹ ਉਹ ਸਮਾਂ ਸੀ ਜਦੋਂ ਪੰਜਾਬ ਦੀਆਂ ਸੱਭਿਆਚਾਰਕ ਅਤੇ ਭੂਗੋਲਿਕ ਸਰਹੱਦਾਂ ਅਜੋਕੇ ਰਾਜਨੀਤਿਕ ਨਕਸ਼ੇ ਵਿੱਚ ਵਿਚਲੀਆਂ ਹੱਦਬੰਦੀਆਂ ਤੋਂ ਕਿਧਰੇ ਵਿਸ਼ਾਲ ਸਨ। ਵਿਸ਼ਾਲ ਮਤਲਬ ਕਿ ਬਹੁਤ ਵੱਡੀਆਂ ਸੀ, ਵੱਡੀਆਂ ਸੀ ਇਹ। ਜਿਹੜੇ ਇਹ ਗ੍ਰੰਥ ਰਚੇ ਗਏ ਪੰਜਾਬ ਦੇ ਵਿੱਚ, ਤਾਂ ਇਹ ਜਿਹੜਾ ਹੁਣ ਵਾਲਾ ਛੋਟਾ ਪੰਜਾਬ ਹੈ, ਇਹ ਨਹੀਂ ਸੀ। ਉਹ ਤੋਂ ਬਾਅਦ ਪੰਜਾਬ ਦੇ ਦੋ ਵਾਰ ਪੰਜਾਬ ਵੰਡਿਆ ਗਿਆ, ਤਾਂ ਇਹ ਛੋਟਾ ਪੰਜਾਬ ਰਹਿ ਗਿਆ। ਤੇ ਉਸ ਤੋਂ ਪਹਿਲਾਂ ਬਹੁਤ ਵਿਸ਼ਾਲ ਸੀ ਪੰਜਾਬ, ਜਦੋਂ ਇਹਨਾਂ ਗ੍ਰੰਥਾਂ ਦੀ ਇੱਥੇ ਰਚਨਾ ਹੋਈ ਹੈ।
ਮੱਧਕਾਲ ਵਿੱਚ ਪੰਜਾਬ ਇਸਲਾਮ ਧਰਮ ਅਤੇ ਇਸਲਾਮਿਕ ਸੰਸਕ੍ਰਿਤੀ ਦਾ ਬਹੁਤ ਵੱਡਾ ਖੇਤਰ ਬਣਿਆ ਰਿਹਾ, ਜਿਸ ਦੇ ਸਿੱਟੇ ਵਜੋਂ ਪੰਜਾਬ ਦੀ ਵਸੋਂ ਦਾ ਇੱਕ ਬਹੁਤਾ ਵੱਡਾ ਹਿੱਸਾ ਇਸਲਾਮ ਧਰਮ ਦੇ ਨਾਲ ਜੁੜ ਗਿਆ। ਇਸਲਾਮਿਕ ਸੂਫੀ ਸੰਤਾਂ ਨੇ ਪੰਜਾਬੀ ਸੱਭਿਆਚਾਰ ਵਿੱਚ ਭਾਰਤੀ ਅਤੇ ਇਸਲਾਮੀ ਰੰਗ ਦਾ ਸੁਮੇਲ ਸਥਾਪਿਤ ਕਰਨ ਦਾ ਭਰਪੂਰ ਯਤਨ ਕੀਤਾ। ਸਿੱਖ ਗੁਰੂਆਂ ਨੇ ਆਪਣੀ ਨਿਰੋਈ ਮਾਨਵਵਾਦੀ ਸੋਚ ਨਾਲ ਇੱਕ ਨਵੇਂ ਸੱਭਿਆਚਾਰ ਦਾ ਨਿਰਮਾਣ ਕੀਤਾ ਹੈ, ਜੋ ਅਜੋਕੇ ਪੰਜਾਬੀ ਸੱਭਿਆਚਾਰ ਦਾ ਧੁਰਾ ਹੈ। ਧੁਰਾ ਹੁੰਦਾ ਮਤਲਬ ਜੇ ਵਿਚਕਾਰ ਜਿਵੇਂ ਆਪਾਂ ਕੋਈ ਹੁੰਦਾ, ਉਹਦੇ ਆਲੇ ਦੁਆਲੇ ਸਾਰਾ ਕੁਝ ਘੁੰਮਦਾ, ਜਿਵੇਂ ਆਪਣੇ ਸਰੀਰ ਦਾ ਧੁਰਾ ਧੁੰਨੀ ਹੈ ਆਪਣੀ, ਠੀਕ ਹੈ ਜੀ, ਸਾਰਾ ਹੀ ਇਹਦੇ ਆਲੇ ਦੁਆਲੇ ਘੁੰਮਦਾ। ਤਾਂ ਕੀ ਸੀਗਾ, ਸਿੱਖ ਗੁਰੂਆਂ ਨੇ ਸੋਚ ਸੀ ਜਿਹੜੀ ਉਹ ਨਰੋਈ ਤੇ ਮਾਨਵਵਾਦੀ ਸੀ, ਜਿਹਨੇ ਸੱਭਿਆਚਾਰ ਦਾ ਨਿਰਮਾਣ ਕੀਤਾ ਤੇ ਜਿਹੜਾ ਹੁਣ ਆਪਣੇ ਸੱਭਿਆਚਾਰ ਦਾ ਇੱਕ ਮੇਨ ਧੁਰਾ ਬਣ ਚੁੱਕਿਆ। ਪੰਜਾਬੀ ਸੱਭਿਆਚਾਰ ਦੇ ਇਤਿਹਾਸਿਕ ਸਫ਼ਰ ਚੋਂ ਗੁਜ਼ਰਦਿਆਂ ਅਸੀਂ ਸੱਤ ਦਰਿਆਵਾਂ ਤੋਂ ਪੰਜ ਅਤੇ ਘੱਟਦੇ ਘੱਟਦੇ ਅਜੋਕੇ ਬਚੇ ਢਾਈ ਕੁ ਦਰਿਆਵਾਂ ਤੱਕ ਸੀਮਤ ਹੋ ਕੇ ਰਹਿ ਗਏ ਹਾਂ। ਹਾਂਜੀ, ਪ੍ਰਸ਼ਨ ਪੁੱਛਿਆ ਜਾਂਦਾ ਹੁੰਦਾ ਕਿ ਪਹਿਲਾਂ ਕਿੰਨੇ ਦਰਿਆ ਸੀ? ਸੱਤ। ਸੱਤ ਤੋਂ ਫਿਰ ਅਸੀਂ ਆ ਗਏ ਪੰਜ ਤੇ, ਪੰਜ ਆਬ ਤੇ, ਤੇ ਹੁਣ ਸਾਡੇ ਕੋਲ ਕਿੰਨੇ ਦਰਿਆ ਨੇ? ਢਾਈ ਰਹਿ ਗਏ ਸਿਰਫ, ਠੀਕ ਹੈ ਜੀ। ਪ੍ਰਸ਼ਨ ਪੁੱਛਿਆ ਜਾਂਦਾ ਕਿ ਹੁਣ ਕਿੰਨੇ ਦਰਿਆ ਨੇ? ਢਾਈ। 1947 ਦੀ ਦੇਸ਼ ਦੀ ਵੰਡ ਪੰਜਾਬੀਆਂ ਉੱਪਰ ਕਹਿਰ ਬਣ ਕੇ ਟੁੱਟੀ। ਕਿਹੜੀ ਵੰਡ ਪੰਜਾਬੀਆਂ ਦੇ ਉੱਪਰ ਕਹਿਰ ਬਣ ਕੇ ਟੁੱਟੀ ਸੀ? 1947 ਦੀ। ਅਜੇ ਪੰਜਾਬ ਦੇ ਲੋਕ ਸੱਭਿਆਚਾਰਕ ਰਿਸ਼ਤਿਆਂ ਵਿੱਚ ਆਈ ਦਰਾੜ ਦੇ ਦਰਦ ਤੋਂ ਨਹੀਂ ਉੱਭਰ ਸਕੇ ਕਿ 1 ਨਵੰਬਰ 1966 ਨੂੰ ਭਾਸ਼ਾਈ ਆਧਾਰ ਤੇ ਪੰਜਾਬ ਰਾਜ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ। ਹਾਂਜੀ, ਕਦੋਂ ਵੰਡਿਆ ਗਿਆ ਸੀ ਪੰਜਾਬ ਨੂੰ ਤਿੰਨ ਹਿੱਸਿਆਂ ਦੇ ਵਿੱਚ? 1 ਨਵੰਬਰ 1966 ਦੇ ਵਿੱਚ। ਤੇ ਤਿੰਨ ਹਿੱਸੇ ਕਿਹੜੇ ਬਣ ਗਏ ਸੀਗੇ? ਪੰਜਾਬ, ਹਰਿਆਣਾ ਤੇ ਹਿਮਾਚਲ। ਜਿਸ ਦੇ ਨਤੀਜੇ ਵਜੋਂ ਅੱਜ ਦਾ ਹਰਿਆਣਾ ਤੇ ਹਿਮਾਚਲ ਰਾਜ ਪੰਜਾਬ ਦੇ ਭੂਗੋਲਿਕ ਨਕਸ਼ੇ ਚੋਂ ਸਦਾ ਲਈ ਬਾਹਰ ਹੋ ਗਏ। ਪੂਰਾ ਪੰਜਾਬ ਸੀ ਇਹ ਜਿਹੜਾ, ਤਿੰਨ ਬਣਾਤੇ ਇਹਦੇ, ਪੰਜਾਬ ਦੇ ਦੋ ਵਿੱਚੋਂ ਹਿੱਸੇ ਕੱਟ ਤੇ ਹਰਿਆਣਾ ਤੇ ਹਿਮਾਚਲ, ਠੀਕ ਹੈ ਜੀ। ਤੇ ਹੁਣ ਅੱਗੇ ਕੀ ਹੈ? ਪੰਜਾਬੀ ਸੱਭਿਆਚਾਰ ਦੇ ਲੱਛਣ ਕੀ ਨੇ? ਲੱਛਣ ਮਤਲਬ ਕਿ ਕਿਹੋ ਜਿਹਾ ਇਹ? ਦੁਨੀਆ ਭਰ ਦੇ ਸੱਭਿਆਚਾਰਾਂ ਵਿੱਚੋਂ ਪੰਜਾਬੀ ਸੱਭਿਆਚਾਰ ਦੇ ਵਿਲੱਖਣ ਪਛਾਣ ਚਿੰਨ੍ਹ ਨੇ। ਵਿਲੱਖਣ ਮਤਲਬ ਕਿ ਅਲੱਗ ਤਰ੍ਹਾਂ ਦੇ। ਪੰਜਾਬ ਹਿੰਦੁਸਤਾਨ ਦਾ ਸਰਹੱਦੀ ਸੂਬਾ ਹੋਣ ਕਰਕੇ ਇੱਥੋਂ ਦੇ ਵਾਸਿੰਦੇ ਸੂਰਮਿਆਂ ਤੇ ਬਹਾਦਰਾਂ ਦੀ ਕੌਮ ਹਨ। ਪ੍ਰਸ਼ਨ ਪੁੱਛਿਆ ਹੋ ਜਾਂਦਾ ਕਿ ਇੱਥੋਂ ਦੇ ਸੂਰਮੇ, ਇੱਥੋਂ ਦੇ ਵਸਿੰਦੇ ਨੇ ਜਿਹੜੇ, ਉਹ ਕੀ ਨੇ? ਤਾਂ ਕੀ ਨੇ ਉਹ? ਬਹਾਦਰ ਸੂਰਮੇ ਨੇ। ਇਸ ਲਈ ਪੰਜਾਬੀਆਂ ਵਿੱਚ ਕੁਰਬਾਨੀ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਹੈ। ਕਿਹੜਾ ਜਜ਼ਬਾ ਭਰਿਆ ਹੋਇਆ? ਕੁਰਬਾਨੀ ਦਾ। ਤੇ ਇਹਦੇ ਲਈ ਕਵਿਤਾ ਵੀ ਹੈ ਪ੍ਰੋਫੈਸਰ ਪੂਰਨ ਸਿੰਘ ਦੀ। ਆ ਜਾਂਦਾ ਕਈ ਵਾਰ ਕੁਐਸਚਨ ਕਿ ਕਿਹਦੀ ਕਵਿਤਾ ਹੈ ਇਹ? ਇਹ ਬੇਪਰਵਾਹ ਜਵਾਨ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਪਿਆਰ ਨਾਲ ਇਹ ਕਰਨ ਗੁਲਾਮੀ, ਜਾਨ ਕੋ ਆਪਣੀ ਵਾਰ ਦਿੰਦੇ ਪਰ ਢਹਿ ਨਾ ਮੰਨਣ ਕਿਸੇ ਦੀ। ਪ੍ਰੋਫੈਸਰ ਪੂਰਨ ਸਿੰਘ ਨੇ ਕਵਿਤਾ ਲਿਖੀ ਹੈ ਪੰਜਾਬ ਦੇ ਜਵਾਨਾਂ ਵਾਸਤੇ।
ਇਤਿਹਾਸ ਗਵਾਹ ਹੈ ਕਿ ਜ਼ਾਲਮ ਹਾਕਮਾਂ ਦੇ ਅੱਗੇ ਝੁਕਣਾ ਇਹਨਾਂ ਦੀ ਅਣਖ ਨੂੰ ਵੰਗਾਰ ਪਾਉਂਦਾ ਹੈ। ਜ਼ਾਲਮ ਕਿਸੇ ਵੀ, ਮਤਲਬ ਜਿਹੜਾ ਕੋਈ ਹਾਕਮ ਨੇ ਜ਼ੁਲਮ ਢਾਹੇ ਤਾਂ ਪੰਜਾਬੀਆਂ ਨੇ ਉਹਦਾ ਸਾਹਮਣਾ ਕੀਤਾ, ਜ਼ੁਲਮ ਨਹੀਂ ਸਹੇ, ਜਿਸ ਦਾ ਜਵਾਬ ਦੇਣਾ ਇਹ ਚੰਗੀ ਤਰ੍ਹਾਂ ਜਾਣਦੇ ਹਨ। ਪੰਜਾਬ ਰਾਜ ਦੇਸ਼ ਦਾ ਅੰਨ ਭੰਡਾਰ ਰਿਹਾ ਹੈ, ਇਸ ਲਈ ਕਿਸੇ ਤੋਂ ਭੀਖ ਮੰਗਣਾ ਪੰਜਾਬੀਆਂ ਦੇ ਸੁਭਾਅ ਵਿੱਚ ਸ਼ਾਮਲ ਨਹੀਂ ਹੈ। ਸਭ ਦੇਸ਼ ਦਾ ਅੰਨ ਭੰਡਾਰ ਮਤਲਬ ਕਿ ਜ਼ਿਆਦਾ ਜਿਹੜਾ ਅੰਨ ਹੈ ਦੇਸ਼ ਦੇ ਵਿੱਚ, ਉਹ ਪੰਜਾਬ ਚੋਂ ਹੀ ਜਾਂਦਾ ਹੈ। ਇਸ ਕਰਕੇ ਪੰਜਾਬੀ ਨੇ ਜਿਹੜੇ ਉਹ ਭੀਖ ਨਹੀਂ ਮੰਗਦੇ ਕਦੇ ਵੀ, ਸੁਭਾਅ ਨਹੀਂ ਇਹਨਾਂ ਦਾ। ਤੇ ਬਾਣੀ ਦੀ ਤੁਕ ਹੈ ਇੱਥੇ ਬਾਬਾ ਫਰੀਦ ਜੀ ਦੀ, ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਲਹੇ। ਵੀ ਕਿਸੇ ਦੇ ਪਰਾਏ ਬਾਰ ਦੇ ਵਿੱਚ ਬੈਠਣਾ ਸਾਨੂੰ ਨਾ ਦੇ, ਤਾਂ ਜੇ ਕਿਤੇ ਸਾਨੂੰ ਕਿਸੇ ਦੇ ਬਾਰ 'ਚ ਬੈਠਣਾ ਪਵੇ, ਫਿਰ ਸਾਡਾ ਸਰੀਰ ਹੀ ਲੈ ਲੈ। ਪੰਜਾਬੀ ਸੱਭਿਆਚਾਰ ਦਾ ਇੱਕ ਹੋਰ ਲੱਛਣ ਇਸ ਦਾ ਮਿੱਸਾਪਣ ਹੈ। ਮਿੱਸਾਪਣ ਹੁੰਦਾ ਜਿਵੇਂ ਆਪਾਂ ਮਿੱਸੀ ਰੋਟੀ ਬਣਾਉਂਦੇ ਹਾਂ, ਉਹਦੇ ਵਿੱਚ ਆਪਾਂ ਕਿੰਨੇ ਆਟੇ ਮਿਕਸ ਕਰਦੇ ਹਾਂ। ਕਣਕ ਦੇ ਆਟੇ 'ਚ ਆਪਾਂ ਛੋਲੇ ਪਾ ਲੈਂਦੇ ਹਾਂ ਤੇ ਜੌਂ ਪਾ ਲੈਂਦੇ ਹਾਂ, ਹਨਾ, ਹੋਰ ਕਈ ਆਟੇ ਪਾ ਲੈਂਦੇ ਹਾਂ ਆਪਾਂ। ਤੇ ਇਹਨੂੰ ਕੀ ਕਹਿੰਦੇ ਨੇ? ਮਿੱਸਾਪਣ। ਇਸੇ ਤਰ੍ਹਾਂ ਪੰਜਾਬੀ ਸੱਭਿਆਚਾਰ ਹੈ ਜਿਹੜਾ, ਇਹ ਮਿੱਸਾਪਣ ਹੈ, ਮਤਲਬ ਕਈ ਸਾਰੇ ਲੋਕ ਇਹਦੇ 'ਚ, ਸਿਰਫ ਇੱਕੋ ਹੀ ਨਹੀਂ ਹੈਗੇ, ਰਲੇ ਮਿਲੇ ਨੇ। ਕਈ ਸਦੀਆਂ ਤੱਕ ਬਾਹਰੀ ਹਮਲਾਵਰਾਂ, ਭਾਵ ਮੁਗਲਾਂ, ਮੁਸਲਮਾਨਾਂ ਤੇ ਅੰਗਰੇਜ਼ਾਂ ਦੇ ਇੱਥੇ ਕਾਬਜ਼ ਹੋਣ ਅਤੇ ਆਪੋ ਆਪਣੇ ਸੱਭਿਆਚਾਰ ਦੇ ਫੈਲਾਅ ਕਰਕੇ ਪੰਜਾਬੀ ਸੱਭਿਆਚਾਰ ਦਾ ਸੁਭਾਅ ਮਿੱਸਾ ਅਤੇ ਦਰੁਸਤ ਹਾਜ਼ਮੇ ਵਾਲਾ ਹੋ ਨਿਬੜਿਆ। ਅਲੱਗ-ਅਲੱਗ ਤਰ੍ਹਾਂ ਦੇ ਲੋਕ ਜਦ ਇੱਥੇ ਵਸੇ ਆਏ ਤੇ ਅਲੱਗ-ਅਲੱਗ ਬੋਲੀਆਂ ਸੀ ਉਹਨਾਂ ਦੀਆਂ, ਅਲੱਗ-ਅਲੱਗ ਖਾਣਾ ਪੀਣਾ, ਸਾਰਾ ਕੁਝ ਉਹ ਮਿਕਸ ਹੋ ਗਿਆ। ਤਾਂ ਇੱਥੇ ਦਾ ਤਾਂ ਫਿਰ ਉਹਦਾ ਕੀ ਕਹਿੰਦੇ ਹੁੰਦੇ ਨੇ, ਜਦ ਕੋਈ ਮਿੱਸਾ ਖਾਣ ਪੀਣ ਲੱਗ ਜਾਂਦਾ ਤਾਂ ਉਹਦਾ ਹਾਜ਼ਮਾ ਵੀ ਦਰੁਸਤ ਹੋ ਜਾਂਦਾ, ਠੀਕ ਹੈ ਜੀ। ਤਾਂ ਇੱਥੋਂ ਦੇ ਵਸਨੀਕ ਨੇ ਜਿਹੜੇ ਉਹ ਫਿਰ ਉਵੇਂ ਦੇ ਹੀ ਬਣ ਗਏ। ਇੱਥੋਂ ਦੀ ਭਾਸ਼ਾ, ਬੋਲੀ, ਪਹਿਰਾਵਾ, ਰੀਤੀ ਰਿਵਾਜ, ਮਨੌਤਾਂ ਪੰਜਾਬੀ ਸੱਭਿਆਚਾਰ ਦੇ ਬਹੁ ਨਸਲੀ, ਬਹੁ ਜਾਤੀ ਅਤੇ ਬਹੁ ਕੌਮੀ ਇਤਿਹਾਸ ਵੱਲ ਇਸ਼ਾਰਾ ਕਰਦੇ ਹਨ। ਇਸੇ ਕਰਕੇ ਜਿਹੜੇ ਤਿਉਹਾਰ ਨੇ ਜਾਂ ਸਾਰਾ ਕੁਛ ਜੋ ਵੀ ਹੈਗਾ, ਰੀਤੀ ਰਿਵਾਜ ਨੇ, ਪਹਿਰਾਵਾ, ਉਹ ਸਾਰਾ ਮਿਕਸ ਜਿਹਾ ਪੰਜਾਬੀਆਂ ਦਾ, ਕੋਈ ਇੱਕ ਖਾਸ ਨਹੀਂ ਹੈਗਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕਿਸੇ ਵੇਲੇ ਪੰਜਾਬੀ ਆਪਣੀ ਮਿਹਨਤ ਕਸ਼ੀ ਲਈ ਇੱਕ ਮਿਸਾਲ ਸਨ। ਇਸੇ ਮਿਹਨਤ ਸਦਕਾ ਹੀ ਦੇਸ਼ ਨੂੰ ਲੋੜ ਵੇਲੇ ਅਨਾਜ ਦੇ ਭੰਡਾਰ ਦੇਣ ਵੇਲੇ ਹਰੀ ਕ੍ਰਾਂਤੀ ਵੀ ਇਸੇ ਹੀ ਸੂਬੇ ਵਿੱਚ ਆਈ। ਸਭ ਤੋਂ ਪਹਿਲਾਂ ਹਰੀ ਕ੍ਰਾਂਤੀ ਕਿੱਥੇ ਆਈ ਸੀ? ਪੰਜਾਬ ਦੇ ਵਿੱਚ, ਠੀਕ ਹੈ ਜੀ। ਕਿਉਂ? ਕਿਉਂਕਿ ਇੱਥੇ ਦੇ ਲੋਕ ਸੀ ਜਿਹੜੇ ਉਹ ਬਹੁਤ ਮਿਹਨਤ ਕਰਨ ਵਾਲੇ ਨੇ। ਦਰਿਆਈ ਪਾਣੀ ਰੱਜਵੇਂ ਹੋਣ ਕਾਰਨ ਸੂਬੇ ਦੀ ਆਰਥਿਕਤਾ ਸੁਧਰੇ ਰੂਪ ਵਾਲੀ ਰਹੀ। ਦਰਿਆਈ ਪਾਣੀ ਮਿਲਦਾ ਸੀਗਾ ਫਸਲਾਂ ਨੂੰ, ਇਸ ਕਰਕੇ ਮਤਲਬ ਕਿ ਆਰਥਿਕਤਾ ਬਹੁਤੀ ਗਰੀਬੀ ਨਹੀਂ ਆਈ ਕਦੇ ਇੱਥੇ। ਹਾਲਾਂਕਿ ਸਮੇਂ ਦੇ ਬਦਲਾਅ ਅਤੇ ਕੁਦਰਤੀ ਸਾਧਨਾਂ ਦੇ ਘਟਣ ਅਤੇ ਰਾਜਨੀਤਿਕ ਕਾਰਨਾਂ ਕਰਕੇ ਪੰਜਾਬ ਦੇ ਲੋਕ ਬਿਹਤਰ ਅਤੇ ਖੁਸ਼ਹਾਲ ਜੀਵਨ ਲਈ ਪੜ੍ਹ ਲਿਖ ਕੇ ਬਾਹਰਲੇ ਮੁਲਕਾਂ ਵਿੱਚ ਵੀ ਜਾ ਵਸੇ ਹਨ।
ਤੇ ਇੱਕ ਹੋਰ ਕੀ ਕਾਰਨ ਹੋਇਆ? ਬਦਲਾਅ ਹੋਇਆ ਜਿਵੇਂ ਸਮੇਂ ਦਾ, ਕਿਉਂਕਿ ਪੰਜਾਬੀ ਨੇ ਜਿਹੜੇ ਇਹ ਅੱਗੇ ਵਧਣ ਦੀ ਚਿਣਗ ਤਾਂ ਹੈਗੀ ਹੋਈ ਹੈ, ਤਾਂ ਕੁਦਰਤੀ ਸਾਧਨਾਂ ਦੀ ਘਾਟ ਹੋ ਗਈ ਜਦ, ਕੁਝ ਰਾਜਨੀਤਿਕ ਕਾਰਨ ਹੋ ਗਏ, ਤਾਂ ਪੰਜਾਬ ਦੇ ਲੋਕਾਂ ਨੇ ਆਪਣਾ ਜੀਵਨ ਹੋਰ ਵਧੀਆ ਬਣਾਉਣ ਵਾਸਤੇ ਬਾਹਰਲੇ ਦੇਸ਼ਾਂ 'ਚ ਚਲੇ ਗਏ। ਰੋਜ਼ਾਨਾ ਦੇ ਕਾਰ ਵਿਹਾਰ ਵਿਚਲੇ ਬਦਲਾਅ ਨਾਲ ਮਨੁੱਖੀ ਸੁਭਾਅ ਵਿੱਚ ਤਬਦੀਲੀ ਆਉਣੀ ਲਾਜ਼ਮੀ ਹੈ, ਜਿਸ ਨਾਲ ਲੋਕਾਂ ਦਾ ਇੱਕ ਦੂਜੇ ਪ੍ਰਤੀ ਰਵੱਈਆ ਵੀ ਬਦਲ ਰਿਹਾ ਹੈ। ਤਾਂ ਹੁਣ ਕੀ ਆ, ਉਹਦੇ ਵਿੱਚ ਕਾਫੀ ਜ਼ਿਆਦਾ ਫਰਕ ਆ ਗਿਆ, ਕਾਰ ਵਿਹਾਰ ਵੀ ਬਦਲ ਗਿਆ ਤੇ ਮਨੁੱਖੀ ਸੁਭਾਅ ਵੀ ਬਦਲ ਗਏ। ਨਿਸ਼ਚੇ ਹੀ ਵਿਸ਼ਵ ਪੱਧਰ ਤੇ ਬਦਲ ਰਹੀਆਂ ਪਰਿਸਥਿਤੀਆਂ ਪੰਜਾਬੀ ਮਾਨਸਿਕਤਾ ਵਿੱਚ ਕੁਝ ਪਰਿਵਰਤਨ ਲਿਆ ਰਹੀਆਂ ਹਨ। ਨੌਜਵਾਨਾਂ ਦਾ ਵਿਦੇਸ਼ਾਂ ਵੱਲ ਰੁਝਾਨ, ਪੱਛਮੀ ਸੱਭਿਆਚਾਰ ਦੀ ਦੌੜ, ਸੁਖਾਲਾ ਜੀਵਨ ਜਿਉਣ ਦੀ ਵੱਧ ਰਹੀ ਤਾਂਘ ਆਦਿ ਅਜਿਹੇ ਰੁਝਾਨਾਂ ਦੇ ਚੱਲਦਿਆਂ ਪੰਜਾਬੀ ਸੱਭਿਆਚਾਰ ਬਹੁਤ ਪ੍ਰਭਾਵਿਤ ਹੋ ਰਿਹਾ ਹੈ। ਇਸ ਤੱਥ ਵਿੱਚ ਦੋ ਰਾਵਾਂ ਨਹੀਂ ਕਿ ਕਿਸੇ ਖਿੱਤਾ ਵਿਸ਼ੇਸ਼ ਦਾ ਸੱਭਿਆਚਾਰ ਸਮਾਜ ਵਿੱਚ ਵਾਪਰ ਰਹੀਆਂ ਤਬਦੀਲੀਆਂ ਦੇ ਨਾਲ ਨਾਲ ਬਦਲਣਾ ਸੁਭਾਵਿਕ ਹੈ, ਪਰ ਮੂਲ ਰੂਪ ਵਿੱਚ ਸੱਭਿਆਚਾਰ ਪਹਿਲਾਂ ਵਾਲਾ ਹੀ ਰਹਿੰਦਾ ਹੈ। ਪੰਜਾਬੀ ਸੱਭਿਆਚਾਰ ਇਸ ਦੀ ਇੱਕ ਜਿਉਂਦੀ ਜਾਗਦੀ ਬੇਮਿਸਾਲ ਉਦਾਹਰਨ ਹੈ। ਸੱਭਿਆਚਾਰ ਰਹਿੰਦਾ ਪਹਿਲਾਂ ਵਾਲਾ ਹੀ ਹੈ, ਪਰ ਉਹਦੇ ਵਿੱਚ ਬਦਲਾਅ ਆ ਜਾਂਦੇ ਨੇ, ਠੀਕ ਹੈ ਜੀ, ਕਿਉਂਕਿ ਹਰ ਜਿਹੜੀ ਚੱਲਦੀ ਚੀਜ਼ ਆ ਉਹ ਬਦਲਦੀ ਹੈ। ਤਾਂ ਇਸੇ ਤਰ੍ਹਾਂ ਪੰਜਾਬੀ ਸੱਭਿਆਚਾਰ ਹੈ। ਇਹ ਸੀ ਜੀ ਲੇਖ ਅੱਜ ਆਪਾਂ ਰੀਡ ਕੀਤਾ, ਤੇ ਛੋਟੇ ਕੁਐਸਚਨ ਤੇ ਵੱਡੇ ਪ੍ਰਸ਼ਨਾਂ ਦੇ ਉੱਤਰ ਕੱਲ੍ਹ ਕਰਾਂਗੇ। ਜੁੜਿਓ ਜੀ ਕੱਲ੍ਹ ਫਿਰ ਨਾਲ, ਤੇ ਵਧੀਆ ਵਧੀਆ ਨੰਬਰ ਆਉਣ ਸਭ ਦੇ। ਪੂਰਾ ਲੇਖ ਪੜ੍ਹਿਆ ਸੁਣਿਆ ਹੋਵੇ, ਫਿਰ ਆਪਾਂ ਨੂੰ ਉੱਤਰ ਦੇਣੇ ਸੌਖੇ ਹੋ ਜਾਂਦੇ ਨੇ, ਔਖਾ ਨਹੀਂ ਹੈ ਇੰਨਾ, ਕਿਉਂਕਿ ਇਹ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕੰਮ ਆਉਣੀਆਂ ਨੇ ਤੇ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਬਾਰੇ ਆਪਾਂ ਨੂੰ, ਆਪਾਂ ਜਿਹੜੇ ਖਿੱਤੇ ਦੇ ਵਿੱਚ ਰਹਿੰਦੇ ਹਾਂ, ਕਿਹੋ ਜਿਹਾ ਹੈ ਉਹਦਾ, ਕਿਉਂ ਕਿਵੇਂ ਬਣਿਆ ਸੀ ਉਹ, ਕੀ ਕੀ ਹੋਇਆ, ਇਹ ਸਾਰੀਆਂ ਗੱਲਾਂ ਆਪਾਂ ਨੂੰ ਇਤਿਹਾਸ ਜਦੋਂ ਬਾਅਦ ਚ ਆਪਾਂ ਕੋਈ ਹੋਰ ਕੰਮ ਕਾਰ ਕਰਨੇ ਨੇ ਕੁਛ, ਤਾਂ ਇਹ ਪਤਾ ਹੋਣ ਫਿਰ ਸੌਖਾ ਰਹਿੰਦਾ ਤੇ ਜ਼ਰੂਰੀ ਨੇ। ਇਸੇ ਕਰਕੇ ਇਕੱਲੇ ਆਪਾਂ ਪ੍ਰਸ਼ਨਾਂ ਦੇ ਉੱਤਰ ਯਾਦ ਕਰਕੇ ਰੱਟਾ ਲਾ ਕੇ ਫਿਰ ਉਹ ਗੱਲ ਨਹੀਂ ਬਣਦੀ ਉਨੀ। ਠੀਕ ਹੈ ਜੀ। ਜਿਹੜੇ ਨਾਲ ਜੁੜੇ ਹੋ, ਕਮੈਂਟ ਕਰਕੇ ਦੱਸਿਓ ਜੀ ਕਿੱਥੋਂ ਕਿੱਥੋਂ ਜੁੜੇ ਹੋ। ਸਟੂਡੈਂਟ ਹੈ ਕੋਈ +2 ਦਾ? ਤੇ ਅੱਗੇ ਕੀ ਕਰਨਾ ਚਾਹੁੰਦੇ ਹੋ, ਉਹ ਵੀ ਦੱਸਿਓ। ਜੇ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ। ਸਾਰੇ ਜਿਹੜੇ ਪੂਰੇ ਕਹਾਣੀ ਪੜ੍ਹ ਲੇਖ, ਇਹ ਮੇਰੀ ਕੋਸ਼ਿਸ਼ ਹੈ ਕਿ ਸਾਰਾ ਚੰਗੀ ਤਰ੍ਹਾਂ ਵੀਡੀਓ 'ਚ, ਕੋਈ ਵੀਡੀਓ ਦੇ ਵਿੱਚ ਮਿਲ ਜਾਵੇ ਨਾ ਸਾਰਾ ਪੂਰਾ ਲੇਖ, ਤਾਂ ਬੱਚੇ ਸੁਣ ਲੈਣ, ਕਿਉਂਕਿ ਇੰਟਰਸਟ ਬਣਦਾ ਹੈ ਪੂਰੇ ਦੇ ਵਿੱਚ। ਜੇ ਅਲੱਗ-ਅਲੱਗ ਵੀਡੀਓ 'ਚ ਹੋਣ, ਫਿਰ ਉਹ ਓਨਾ ਪ੍ਰਭਾਵ ਨਹੀਂ ਪਾਉਂਦੇ। ਸਾਰਾ ਚੰਗੀ ਤਰ੍ਹਾਂ ਇੱਕ ਵਾਰ ਸੁਣ ਲੈਣ, ਫਿਰ ਪ੍ਰਸ਼ਨਾਂ ਦੇ ਉੱਤਰ ਚਾਹੇ ਆਪਣੇ ਆਪ ਹੀ ਲਿਖ ਦੇਣ, ਕੋਈ ਔਖਾ ਨਹੀਂ ਹੁੰਦਾ। ਛੋਟੇ ਪ੍ਰਸ਼ਨਾਂ ਦੇ ਉੱਤਰ ਤਕਰੀਬਨ ਮੈਂ ਹੁਣ ਜਿਵੇਂ ਵਿੱਚ ਕਲੀਅਰ ਕਰ ਹੀ ਦਿੱਤੇ। ਕਮੈਂਟ ਕਰਕੇ ਦੱਸਿਓ ਜੀ ਕਿੱਥੋਂ ਜੁੜੇ ਹੋਏ ਹੋ, ਤੇ ਜੇ ਚੰਗਾ ਲੱਗਿਆ ਹੋਰ ਜਿਹੜੇ ਹੈਗੇ ਬੱਚੇ ਨਾਲ ਸ਼ੇਅਰ ਕਰ ਦਿਓ ਜੀ। ਕੱਲ੍ਹ ਕਰਾਂਗੇ ਪ੍ਰਸ਼ਨਾਂ ਦੇ ਉੱਤਰ, ਤੇ ਉਮੀਦ ਹੈ ਕਿ ਤੁਹਾਨੂੰ ਲਾਭ ਹੋਏਗਾ ਇਹਨਾਂ ਦਾ। ਨਾਲ ਜੁੜੇ ਹੋ ਜਿਹੜੇ ਵੀ ਚੈਨਲ ਦੇ ਨਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।